ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਪੰਜਾਬੀਓ, ਖਾਸ ਕਰਕੇ ਅੰਮ੍ਰਿਤਸਰ ਵਾਲਿਓ, ਜਿਨ੍ਹਾਂ ਦੀ ਸੇਵਾ 'ਚ ਮੈਂ ਹਾਜ਼ਰ ਹਾਂ, ਕਦੀ ਸੋਚਿਆ ਕਰੋ, ਯਾਦ ਆ ਕੱਚਾ ਬਦਾਮ ਕਿੰਨਾ ਮਸ਼ਹੂਰ ਕੀਤਾ ਸੀ, ਹੁਣ ਇੱਕ ਉਹ ਵੜਾ ਪਾਓ ਵਾਲੀ ਆ ਗਈ। ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਜਿਹਨੂੰ ਆਪਾਂ ਕਲਾਕਾਰ ਦੱਸੀ ਜਾਂਦੇ ਜੀ, ਇਹ ਉਹ ਜਿਹੜਾ ਡਾਂਸਰ ਵਾਲਾ ਬੜਾ ਕਲੇਸ਼ ਹੋਇਆ, ਆਪਾਂ ਉਹਨੂੰ ਆਰਟ ਦੱਸ ਕੇ ਹੀ ਮਤਲਬ ਮਸ਼ਹੂਰ ਕਰਤਾ। ਬੇਰੁਜ਼ਗਾਰੀ ਹਿੰਦੁਸਤਾਨ ਦਾ ਸਭ ਤੋਂ ਵੱਡਾ ਮੁੱਦਾ ਹੈ। ਜੇ ਤੁਹਾਡਾ ਛੋਟਾ ਵੀਰ ਉਹਦੇ ਤੇ ਵਰਕਆਊਟ ਕਰ ਰਿਹਾ ਜਾਂ ਗਾਈਡ ਕਰ ਰਿਹਾ, ਤੁਹਾਡਾ ਸ਼ੇਅਰ ਤੇ ਸਬਸਕ੍ਰਾਈਬ ਕਰਨ 'ਚ ਕੁਝ ਨਹੀਂ ਜਾਂਦਾ, ਤੁਹਾਡਾ ਜ਼ੋਰ ਨਹੀਂ ਲੱਗਦਾ, ਪਰ ਕਿਸੇ ਦਾ ਭਲਾ ਹੋ ਜਾਏਗਾ। ਇੱਕ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਬਿਜ਼ਨਸ ਜ਼ਰੂਰ ਕਰ ਰਹੇ ਹਾਂ, ਪਰ ਕੋਈ ਮੈਨੂੰ ਪੰਜਾਬ 'ਚ ਇਹੋ ਜਿਹਾ ਕੰਮ ਦਿਖਾ ਦਿਓ, ਬਗੈਰ ਐਡਵਾਂਸ, ਬਗੈਰ ਰਜਿਸਟ੍ਰੇਸ਼ਨ, 30 ਦਿਨ ਉਡੀਕਣਾ ਹੈ ਬੰਦਾ ਲਾ ਕੇ, ਤੇ ਜੇ 28ਵੇਂ ਦਿਨ ਤੇ ਉਹ ਹਟ ਗਿਆ ਤੇ ਉਹ ਤਦ ਵੀ ਪੈਸੇ ਨਹੀਂ ਦਿੰਦਾ ਕਿ ਤੁਸੀਂ ਤੇ ਕਿਹਾ ਸੀ ਕਿ 30 ਦਿਨ ਬਾਅਦ ਪੈਸੇ ਲਵਾਂਗੇ। ਹਰ ਮਹੀਨੇ 5, 7, 10 ਹਜ਼ਾਰ ਮਰਦਾ ਹੈ, ਪਰ ਫਿਰ ਵੀ ਇੱਕ ਮੁੱਦਾ ਫੜਿਆ ਹੋਇਆ ਕਿ ਬੇਰੁਜ਼ਗਾਰੀ ਨਹੀਂ ਹੈ, ਨਹੀਂ ਹੈ, ਨਹੀਂ ਹੈ। ਇਹ ਦੁਨੀਆ ਅੱਗੇ ਲੈ ਕੇ ਆਉਣਾ, ਖਾਸ ਕਰਕੇ ਆਪਣੇ ਸ਼ਹਿਰ ਅੱਗੇ ਤੇ ਲੈ ਕੇ ਆਵਾਂ ਕਿ ਕੋਈ ਬੇਰੁਜ਼ਗਾਰੀ ਨਹੀਂ ਹੈ। ਤੇ ਤੁਸੀਂ ਮੇਰਾ ਸਾਥ ਸਿਰਫ ਇੰਨਾ ਹੀ ਦੇਣਾ ਕਿ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਜੇ ਇੱਕ ਪੰਜਾਬੀ ਹੋਣ ਦੇ ਨਾਤੇ ਆਪਾਂ ਇੰਨਾ ਵੀ ਸਾਥ ਨਹੀਂ ਦੇ ਸਕਦੇ, ਫਿਰ ਤਾਂ ਉਮੀਦ ਹੀ ਟੁੱਟ ਗਈ ਨਾ ਕਿ ਇੱਥੇ ਕਿਸੇ ਦਾ ਕੋਈ ਭਲਾ ਹੋਏਗਾ ਤੇ ਕੋਈ ਕਰ ਸਕੇਗਾ। ਫਿਰ ਤੇ ਉਹ ਸਿਸਟਮ ਬਹੁਤ ਵਧੀਆ ਕਿ NGO ਖੋਲ੍ਹੋ, ਕਰੋੜਾਂ ਲੱਖਾਂ ਦਾ ਫੰਡ ਮੰਗਾਓ, ਜਿੱਦਾਂ ਲੱਖ ਰੁਪਈਆ ਮੰਗਾਓ ਤੇ 10,000 ਲਾਓ ਤੇ ਅਗਲੀ ਵਾਰੀ ਕਰੋੜ ਮੰਗਾਓ ਤੇ ਲੱਖ ਲਾਓ, ਗੱਲ ਬੜੀ ਵਧੀਆ ਹੈਗੀ ਹੈ। ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਇਹੋ ਕੁਛ ਹੀ ਹੋ ਰਿਹਾ। ਚਾਰ ਜਾਣੇ ਇਕੱਠੇ ਕਰੋ, ਦੋ ਜਾਣਿਆਂ ਦਾ ਭਲਾ ਕਰੋ ਤੇ ਚੌਂ 'ਚ ਵੰਡ ਲਓ। ਬੜੀ ਉਮੀਦ ਹੈ ਮੈਨੂੰ ਕਿ ਇਹ ਸੱਚ ਨੂੰ ਇੱਕ ਵਾਰੀ ਅੱਗੇ ਲੈ ਕੇ ਆਉਣਾ ਹੈ। ਜੇ ਤੁਸੀਂ ਵੀਡੀਓ ਦੇਖਦੇ ਹੋ, ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ 'ਚ ਇੱਕ ਹਲਕੀ ਜਿਹੀ ਐਫਰਟ ਲੱਗਦੀ ਹੈ, ਚਲੋ ਕਿਸੇ ਦਾ ਨਹੀਂ, ਮੇਰਾ ਹੀ ਭਲਾ ਹੋ ਜਾਏਗਾ। ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਨਹੀਂ ਕਰ ਸਕਦੇ, ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਸੁਜੈਸ਼ਨ ਜ਼ਰੂਰ ਦਿਆ ਕਰੋ ਕਿ ਇੱਥੇ ਮੈਂ ਗਲਤ ਆ, ਇੱਥੇ ਠੀਕ ਆ, ਜਾਂ ਆਹ ਕਹਿਣ ਦੀ ਲੋੜ ਆ ਜਾਂ ਆਹ ਕਹਿਣ ਦੀ ਨਹੀਂ ਲੋੜ। ਹਰ ਬੰਦਾ ਆਪਣੇ ਅੰਦਰ ਬਹੁਤ ਜ਼ਿਆਦਾ ਐਕਸਪੀਰੀਅੰਸ, ਜ਼ਿੰਦਗੀ ਦਾ ਤਜਰਬੇ ਤੇ ਬਹੁਤ ਕੁਝ ਸਮੇਟੀ ਬੈਠਾ।
ਬਸ ਅਸੀਂ ਇੱਕ ਆਕੜ ਵਿੱਚ ਨਾ, ਇੱਕ ਹਉਮੈ 'ਚ, ਇੱਕ ਮੈਂ 'ਚ ਕਿਸੇ ਨੂੰ ਦੱਸ ਕੇ ਰਾਜੀ ਨਹੀਂ ਜਾਂ ਕਿਸੇ ਨੂੰ ਕੁਝ ਸਮਝਾ ਕੇ ਰਾਜੀ ਨਹੀਂ, ਸਮਝਣ ਵਾਲਾ ਵੀ ਕੋਈ ਨਹੀਂ ਹੈਗਾ। ਇੱਕ ਖਾਸ ਕਰਕੇ ਪੰਜਾਬ ਜਾਂ ਅੰਮ੍ਰਿਤਸਰ ਵਿੱਚ ਨਾ ਇੱਕ ਬੜੀ ਗੱਲ ਮਸ਼ਹੂਰ ਹੋ ਗਈ, ਸਾਨੂੰ ਕੀ। ਮਤਲਬ ਇੱਥੇ ਉਹ ਹਾਲ ਹੈ ਕਿ ਜੇ ਅਸੀਂ ਲੰਗਰ ਚੋਂ ਵੀ ਖੀਰ ਖਾ ਕੇ ਆਉਂਦੇ ਨਾ, ਅਸੀਂ ਉਹ ਵੀ ਨਹੀਂ ਦੱਸਦੇ ਕਿ ਮੈਂ ਤੇ ਖਾ ਆਇਆ, ਇਹ ਨਾ ਜਾ ਕੇ ਕਿਤੇ ਖਾ ਲਏ, ਉਹ ਭਰਾ ਲੰਗਰ ਹੈਗਾ ਉਹ। ਮਤਲਬ ਜਿਹੜਾ ਮਰਜ਼ੀ ਖਾਵੇ, ਮੈਂ ਟੱਪ ਟੱਪ ਕੇ ਕਹਿਣ ਡਿਆ ਕਿ ਉੱਥੇ ਲੰਗਰ ਲੱਗਾ, ਸਾਰੇ ਚੱਲ ਜਾਓ, ਆਪਾਂ ਇਕੱਠੇ ਹੋ ਕੇ ਖੀਰ ਖਾਈਏ। ਸੋ ਇਹ ਆਪਣਾ ਸੁਭਾਅ ਬਦਲੀਏ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਇਹਦੇ 'ਚ ਹੀ ਤੁਹਾਡੀ ਬਹੁਤ ਵੱਡੀ ਯੋਗਦਾਨ ਹੋਏਗੀ ਬੇਰੁਜ਼ਗਾਰੀ ਨੂੰ ਦੂਰ ਕਰਨ ਵਿੱਚ। ਕਦੀ ਆਪਣੇ ਮਨ 'ਚ ਨਾ ਭੁੱਲੋ, ਘਰ ਵਿੱਚ ਇੱਕ ਬਲੈਕ ਬੋਰਡ ਲਿਆਓ, ਇੱਕ ਵਾਈਟ ਬੋਰਡ ਲਿਆਓ, ਉਹਦੇ ਤੇ ਲਿਖ ਦਿਓ, ਇਹ ਮੇਰੇ ਅੱਖਰ ਨਹੀਂ ਹੈਗੇ, ਇਹ ਸਾਡੇ ਸਾਰਿਆਂ ਦੇ ਜਿਹੜੇ ਮਤਲਬ ਗੁਰੂ ਕਹਿ ਲਓ, ਸਾਡਾ ਬਾਪ ਕਹਿ ਲਓ ਜਾਂ ਸਾਡਾ ਕਰਤਾ ਪੁਰਖ ਕਹਿ ਲਓ, ਜਿਹੜੇ ਬਾਬਾ ਗੁਰੂ ਨਾਨਕ ਦੇਵ ਜੀ ਸੀ ਨਾ, ਉਹਨਾਂ ਦੇ ਅੱਖਰ ਆ। ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹਨਾਂ ਨੂੰ ਆਪਣੇ ਘਰ ਲੈ ਕੇ ਆਈਏ। ਜੇ ਤੁਹਾਡੇ ਘਰ ਆ ਗਏ ਨਾ, ਤੇ ਅੱਧਾ ਦੁੱਖ ਉੱਦਾਂ ਹੀ ਦੂਰ ਹੋ ਜਾਏਗਾ। ਸੋ ਪਲੀਜ਼ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਇੱਕ ਵਾਰੀ ਫੇਰ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।